ਵੱਡਾ ਖੁਲਾਸਾ, ਖੇੜਾ ਕਲਮੋਟ ਵਿੱਚ ਚੱਲ ਰਿਹਾ ਸੀ ਗੁੰਡਾ ਟੈਕਸ ਦਾ ਖੇਡ। ਬਲਵੀਰ ਸਿੰਘ ਸ਼ਾਹਪੁਰ ਨੇ ਮੌਕੇ ਉੱਤੇ ਫੜਿਆ ਗੁੰਡਾ ਮਾਫੀਆ, ਦੇਖੋ ਕਿਵੇਂ ਭੱਜੇ ਕਰਿੰਦੇ। ਸਰਕਾਰ ਦੇ ਦਾਅਵੇ ਫੇਲ, ਸ਼ਰੇਆਮ ਹੋ ਰਹੀ ਲੁੱਟ ਨੇ ਖੋਲੀ ਪ੍ਰਸ਼ਾਸਨ ਦੀ ਪੋਲ। ਜੇਕਰ ਅੱਜ ਅਸੀਂ ਚੁੱਪ ਰਹੇ ਤਾਂ ਕੱਲ੍ਹ ਇਹ ਮਾਫੀਆ ਸਾਡੇ ਘਰਾਂ ਤੱਕ ਪਹੁੰਚ ਜਾਵੇਗਾ। ਕੀ ਮੁੱਖ ਮੰਤਰੀ ਵੱਲੋਂ ਭ੍ਰਿਸ਼ਟਾਚਾਰ ਵਿਰੁੱਧ ਜਾਰੀ ਕੀਤਾ ਨੰਬਰ ਇਹਨਾਂ ਮਾਫੀਆ ਉੱਤੇ ਵੀ ਕੰਮ ਕਰੇਗਾ? ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਮੈਂ ਹਾਂ ਕੇ ਸਿੰਘ ਰਾਣਾ। ਅੱਜ ਅਸੀਂ ਤੁਹਾਨੂੰ ਦਿਖਾਣ ਜਾ ਰਹੇ ਹਾਂ ਖੇੜਾ ਕਲਮੋਟ ਤੋਂ ਮਾਈਨਿੰਗ ਮਾਫੀਆ ਦਾ ਉਹ ਸੱਚ, ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਦਾਅਵੇ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਕੀਤੇ ਜਾਂਦੇ ਹਨ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੀ ਬਿਆਨ ਕਰ ਰਹੀ ਹੈ। ਪੰਜਾਬ ਵਿੱਚ ਮਾਈਨਿੰਗ ਮਾਫੀਆ ਦੇ ਹੌਸਲੇ ਇਸ ਕਦਰ ਬੁਲੰਦ ਹਨ ਕਿ ਸ਼ਰੇਆਮ ਗੁੰਡਾ ਟੈਕਸ ਦੇ ਨਾਂ ਤੇ ਲੁੱਟ ਕੀਤੀ ਜਾ ਰਹੀ ਹੈ। ਤਾਜ਼ਾ ਮਾਮਲਾ ਖੇੜਾ ਕਲਮੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਕੀਰਤਪੁਰ ਸਾਹਿਬ ਟਰੱਕ ਯੂਨੀਅਨ ਦੇ ਪ੍ਰਧਾਨ ਅਤੇ ਸਮਾਜ ਸੇਵੀ ਬਲਵੀਰ ਸਿੰਘ ਸ਼ਾਹਪੁਰ ਦੀ ਅਗਵਾਈ ਦੇ ਵਿੱਚ ਸਥਾਨਕ ਲੋਕਾਂ ਨੇ ਇਕੱਠੇ ਹੋ ਕੇ ਟਿੱਪਰਾਂ ਤੋਂ ਵਸੂਲੇ ਜਾ ਰਹੇ ਗੈਰ ਕਾਨੂੰਨੀ ਟੈਕਸ ਦਾ ਪਰਦਾ ਫਾਸ਼ ਕਰਦੇ ਹੋਏ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇ ਦਾਅਵਿਆਂ ਦੇ ਉਲਟ ਖੇੜਾ ਕਲਮੋਟ ਇਲਾਕੇ ਦੇ ਵਿੱਚ ਮਾਈਨਿੰਗ ਦੇ ਟਿੱਪਰਾਂ ਤੋਂ ਸ਼ਰੇਆਮ ਵਸੂਲੇ ਜਾ ਰਹੇ ਗੁੰਡਾ ਟੈਕਸ ਦਾ ਇੱਕ ਸਨਸਨੀਖੇਜ਼ ਖੁਲਾਸਾ ਕੀਤਾ। ਟਿੱਪਰਾਂ ਦੇ ਨੰਬਰ ਲਿਖੇ ਜਾ ਰਹੇ ਸਨ, ਪਰਚੀਆਂ ਕੱਟੀਆਂ ਜਾ ਰਹੀਆਂ ਸਨ, ਪਰ ਜਿਵੇਂ ਹੀ ਕੈਮਰਾ ਘੁੰਮਿਆ ਸਾਰੇ ਸ਼ੇਰ ਗਿੱਦੜ ਬਣ ਕੇ ਭੱਜ ਗਏ। ਜਦੋਂ ਬਲਵੀਰ ਸਿੰਘ ਸ਼ਾਹਪੁਰ ਅਤੇ ਪਿੰਡ ਵਾਸੀ ਗੁੰਡਾ ਪਰਚੀ ਕੱਟਣ ਵਾਲੀ ਥਾਂ ਉੱਤੇ ਪਹੁੰਚੇ ਤਾਂ ਉੱਥੇ ਮੌਜੂਦ ਇੱਕ ਵਿਅਕਤੀ ਬੜੀ ਬੇਖੌਫੀ ਦੇ ਨਾਲ ਟਿੱਪਰਾਂ ਦੇ ਨੰਬਰ ਨੋਟ ਕਰ ਰਿਹਾ ਸੀ। ਜਿਵੇਂ ਹੀ ਲੋਕਾਂ ਨੇ ਉਸ ਨੂੰ ਸਵਾਲ ਕੀਤੇ ਅਤੇ ਵੀਡੀਓ ਬਣਾਉਣੀ ਸ਼ੁਰੂ ਕੀਤੀ ਤਾਂ ਉਹ ਵਿਅਕਤੀ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕਰਨ ਲੱਗਾ। ਕੁਝ ਹੀ ਦੇਰ ਵਿੱਚ ਮਾਫੀਆ ਦੇ ਹੋਰ ਕਰਿੰਦੇ ਵੀ ਉੱਥੋਂ ਗਾਇਬ ਹੋ ਗਏ। ਸਥਾਨਕ ਲੋਕਾਂ ਨੇ ਦੋਸ਼ ਲਾਇਆ ਕਿ ਇੱਥੇ ਲੰਬੇ ਸਮੇਂ ਤੋਂ ਪ੍ਰਤੀ ਟਿੱਪਰ ਮੋਟੀ ਕਮਾਈ ਵਸੂਲੀ ਜਾ ਰਹੀ ਹੈ, ਜਿਸ ਦਾ ਕੋਈ ਸਰਕਾਰੀ ਰਿਕਾਰਡ ਨਹੀਂ ਹੈ। ਉਹਨਾਂ ਨੇ ਕਿਹਾ ਕਿ ਇਹ ਸਭ ਪ੍ਰਸ਼ਾਸਨ ਦੀ ਨੱਕ ਹੇਠ ਹੋ ਰਿਹਾ ਹੈ। ਗੱਡੀਆਂ ਦੇ ਨੰਬਰ ਲਿਖ ਕੇ ਜਿਸ ਤਰ੍ਹਾਂ ਵਸੂਲੀ ਕੀਤੀ ਜਾ ਰਹੀ ਹੈ, ਉਹ ਸਾਬਤ ਕਰਦਾ ਹੈ ਕਿ ਮਾਫੀਆ ਦੇ ਹੌਸਲੇ ਕਿੰਨੇ ਬੁਲੰਦ ਹਨ। ਬਲਵੀਰ ਸਿੰਘ ਸ਼ਾਹਪੁਰ ਨੇ ਕਿਹਾ ਕਿ ਜੇਕਰ ਇਹ ਕੰਮ ਕਾਨੂੰਨੀ ਹੈ ਤਾਂ ਲੋਕ ਸਾਨੂੰ ਦੇਖ ਕੇ ਭੱਜੇ ਕਿਉਂ? ਉਹਨਾਂ ਨੇ ਮੌਕੇ ਤੋਂ ਲਾਈਵ ਹੁੰਦਿਆਂ ਸਰਕਾਰ ਅਤੇ ਪ੍ਰਸ਼ਾਸਨ ਨੂੰ ਵੀ ਰਗੜੇ ਲਗਾਏ। ਉਹਨਾਂ ਕਿਹਾ ਕਿ ਇਹੋ ਜਿਹਾ ਬਦਲਾਅ ਚਾਹੁੰਦੇ ਸਨ ਲੋਕ, ਜਿੱਥੇ ਦਿਨ ਦਿਹਾੜੇ ਗੁੰਡਾ ਟੈਕਸ ਵਸੂਲਿਆ ਜਾ ਰਿਹਾ ਹੈ। ਜੇਕਰ ਇਹ ਵਸੂਲੀ ਕਾਨੂੰਨੀ ਹੈ ਤਾਂ ਰਸੀਦਾਂ ਕਿੱਥੇ ਹਨ? ਜੇ ਗੈਰ ਕਾਨੂੰਨੀ ਹੈ ਤਾਂ police ਹੁਣ ਤੱਕ ਕਿੱਥੇ ਸੁੱਤੀ ਹੋਈ ਸੀ? ਟਿੱਪਰਾਂ ਦੇ ਨੰਬਰ ਲਿਖ ਕੇ ਡਰਾਉਣ, ਧਮਕਾਉਣ ਅਤੇ ਪੈਸੇ ਉਗਰਾਹਣਾ ਸਿੱਧੇ ਤੌਰ ਤੇ ਗੁੰਡਾਗਰਦੀ ਹੈ। ਉੱਥੇ ਹੀ ਸਥਾਨਕ ਲੋਕਾਂ ਨੇ ਦੋਸ਼ ਲਾਇਆ ਹੈ ਕਿ ਖੇਡ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਉਹਨਾਂ ਨੇ ਸਵਾਲ ਕੀਤਾ ਕਿ ਮਾਈਨਿੰਗ ਵਿਭਾਗ ਅਤੇ ਸਥਾਨਕ police ਦੀ ਮਿਲੀ ਭੁਗਤ ਤੋਂ ਬਿਨਾਂ ਏਡਾ ਵੱਡਾ ਨੈਟਵਰਕ ਨਹੀਂ ਚੱਲ ਸਕਦਾ ਹੈ। ਇਹ ਗੁੰਡਾ ਟੈਕਸ ਕਿਸ ਦੀ ਜੇਬ ਦੇ ਵਿੱਚ ਜਾ ਰਿਹਾ ਤੇ ਸਰਕਾਰੀ ਖਜ਼ਾਨੇ ਨੂੰ ਹੋ ਰਹੇ ਨੁਕਸਾਨ ਦਾ ਜ਼ਿੰਮੇਵਾਰ ਕੌਣ ਹੈ? ਜੇਕਰ ਆਮ ਲੋਕਾਂ ਨੂੰ ਖੁਦ ਜਾ ਕੇ ਅਜਿਹੇ ਮਾਫੀਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤਾਂ ਪ੍ਰਸ਼ਾਸਨਿਕ ਅਧਿਕਾਰੀ ਕੀ ਕਰ ਰਹੇ ਹਨ? ਲੋਕਾਂ ਨੇ ਮੰਗ ਕੀਤੀ ਹੈ ਕਿ ਮੌਕੇ ਤੋਂ ਭੱਜਣ ਵਾਲੇ ਵਿਅਕਤੀ ਦੀ ਪਹਿਚਾਣ ਕਰਕੇ ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਸਰਕਾਰ ਨੂੰ ਸਿੱਧੇ ਸਵਾਲ, ਮਾਈਨਿੰਗ ਵਾਲੀ ਥਾਵਾਂ ਉੱਤੇ ਸੀਸੀਟੀਵੀ ਕੈਮਰੇ ਤੇ ਸਰਕਾਰੀ ਨਿਗਰਾਨੀ ਕਿਉਂ ਨਹੀਂ ਹੈ? ਗੈਰ ਕਾਨੂੰਨੀ ਨਾਕੇ ਲਗਾ ਕੇ ਟੈਕਸ ਵਸੂਲਣ ਵਾਲਿਆਂ ਨੂੰ ਕਿਸ ਦਾ ਸੰਰਕਸ਼ਣ ਪ੍ਰਾਪਤ ਹੈ? ਕੀ ਮੁੱਖ ਮੰਤਰੀ ਵੱਲੋਂ ਭ੍ਰਿਸ਼ਟਾਚਾਰ ਵਿਰੁੱਧ ਜਾਰੀ ਕੀਤਾ ਨੰਬਰ ਇਹਨਾਂ ਮਾਫੀਆ ਉੱਤੇ ਵੀ ਕੰਮ ਕਰੇਗਾ?
ਪਰਚੀ ਕਿਸ ਦੀ ਹੈ, ਪਾਵਰ ਕਿਸ ਦੀ ਹੈ? ਜੇਕਰ ਮੌਕੇ ਤੇ ਕੋਈ ਸਰਕਾਰੀ ਅਧਿਕਾਰੀ ਨਹੀਂ ਸੀ ਤਾਂ ਉਹ ਨਿੱਜੀ ਬੰਦੇ ਕਿਸ ਦੇ ਹੁਕਮ ਉੱਤੇ ਗੱਡੀਆਂ ਰੋਕ ਰਹੇ ਸਨ? ਕੀ ਪੰਜਾਬ ਦੇ ਵਿੱਚ ਹੁਣ ਸੰਵਿਧਾਨ ਦੀ ਥਾਂ ਡੰਡਾ ਤੰਤਰ ਚੱਲੇਗਾ? ਸਥਾਨਕ ਵਿਧਾਇਕ ਕਿਉਂ ਚੁੱਪ ਹੈ? ਕੀ ਹਲਕੇ ਦੇ ਨੁਮਾਇੰਦਿਆਂ ਨੂੰ ਆਪਣੇ ਇਲਾਕੇ ਦੇ ਵਿੱਚ ਹੋ ਰਹੀ ਸ਼ਰੇਆਮ ਲੁੱਟ ਦੀ ਭਿਣਕ ਨਹੀਂ ਹੈ? ਇਹ ਚੁੱਪ ਸਹਿਮਤੀ ਹੈ ਜਾਂ ਬੇਬਸੀ? ਗੁੰਡਾ ਟੈਕਸ ਦੇਣ ਵਾਲੇ ਟਿੱਪਰ ਚਾਲਕ ਮੀਡੀਆ ਸਾਹਮਣੇ ਬੋਲਣ ਤੋਂ ਕਿਉਂ ਡਰਦੇ ਹਨ? ਉਹਨਾਂ ਨੂੰ ਕਿਸ ਦਾ ਡਰ ਹੈ, police ਦਾ ਜਾਂ ਮਾਫੀਆ ਦੇ ਗੁੰਡਿਆਂ ਦਾ? ਦੇਖੋ ਲੋਕੋ, ਇਹ ਸਿਰਫ ਪੈਸੇ ਦੀ ਲੁੱਟ ਨਹੀਂ ਹੈ, ਇਹ ਕਾਨੂੰਨ ਦਾ ਕਤਲ ਹੈ। ਜਦੋਂ ਬਲਵੀਰ ਸਿੰਘ ਸ਼ਾਹਪੁਰ ਅਤੇ ਆਮ ਜਨਤਾ ਮੌਕੇ ਉੱਤੇ ਪਹੁੰਚਦੀ ਹੈ ਤਾਂ ਮਾਫੀਆ ਭੱਜ ਜਾਂਦਾ ਹੈ, ਪਰ ਜਦੋਂ ਇਹੀ ਮਾਫੀਆ ਗਰੀਬ ਡਰਾਈਵਰਾਂ ਨੂੰ ਘੇਰਦਾ ਹੈ ਉਦੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਬਚਾਉਣ ਨਹੀਂ ਆਉਂਦਾ। ਕੀ ਅਸੀਂ ਜੰਗਲ ਰਾਜ ਵੱਲ ਵਧ ਰਹੇ ਹਾਂ? ਸਥਾਨਕ ਲੋਕਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਤੁਰੰਤ ਇਸ ਗੈਰ ਕਾਨੂੰਨੀ ਵਸੂਲੀ ਨੂੰ ਬੰਦ ਨਾ ਕੀਤਾ ਗਿਆ ਅਤੇ ਦੋਸ਼ੀਆਂ ਖਿਲਾਫ ਸੋਮਵਾਰ ਤੱਕ ਪਰਚਾ ਦਰਜ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਇਹ ਮੁੱਖ ਮੰਤਰੀ ਦੇ ਦਫ਼ਤਰ ਤੱਕ ਪਹੁੰਚ ਜਾਵੇ। ਕਮੈਂਟ ਦੇ ਵਿੱਚ ਦੱਸੋ ਕਿ ਤੁਹਾਡੇ ਇਲਾਕੇ ਵਿੱਚ ਵੀ ਅਜਿਹਾ ਗੁੰਡਾ ਟੈਕਸ ਵਸੂਲਿਆ ਜਾਂਦਾ ਹੈ? ਜੇਕਰ ਅੱਜ ਅਸੀਂ ਚੁੱਪ ਰਹੇ ਤਾਂ ਕੱਲ੍ਹ ਇਹ ਮਾਫੀਆ ਸਾਡੇ ਘਰਾਂ ਤੱਕ ਪਹੁੰਚ ਜਾਵੇਗਾ। ਇਸ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਅਜਿਹੀਆਂ ਹੋਰ ਖਬਰਾਂ ਦੇਖਣ ਦੇ ਲਈ Punjab Tv Prime ਨੂੰ ਕਰ ਲਵੋ ਫੋਲੋ, ਕਿਉਂਕਿ ਸਾਡੀ ਤਾਕਤ ਹੀ ਸਾਡੇ ਫੋਲੋਅਰਸ ਨੇ।
ਦੇਖੋ ਜੀ, ਇਹ ਉਹੀ ਜਗ੍ਹਾ ਹੈ ਜਦੋਂ ਅਸੀਂ ਉੱਪਰ ਗਏ ਸੀ ਸਵੇਰੇ, ਮਤਲਬ ਦੋ ਘੰਟੇ ਪਹਿਲਾਂ, ਜਿੱਥੇ ਉਹ ਪਰਚੀ ਲਾਣੇ ਵਾਲੇ ਬੈਠੇ ਤੇ ਗੁੰਡਾ ਪਰਚੀ ਕਹਿ ਲਈਏ, ਕਿਉਂਕਿ ਗੁੰਡਾ ਪਰਚੀ ਮੈਂ ਤਾਂ ਕਹਿ ਰਿਹਾ ਵੀ ਜੇ ਉਹ ਚੀਜ਼ ਕਿਤੇ ਸੱਚੀ ਤੀ, ਜੋ ਲਿਖਤ ਪੜਤ ਕਰਦੇ ਤੇ ਕੋਈ ਸਰਕਾਰੀ ਤੌਰ ਤੇ, ਤਾਂ ਹੁਣ ਉਹ ਕਿੱਥੇ ਚੱਲ ਗਏ? ਸਿਰਫ ਗੱਲ ਕਿਆ ਹੋਈ, ਉਹਨਾਂ ਨੂੰ ਪਤਾ ਲੱਗ ਗਿਆ ਵੀ ਅੱਜ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ, ਉਹਨਾਂ ਨੇ ਪਾਸਾ ਆਸਾ ਕਰਤੇ, ਦੇਖ ਲਿਆ ਜੇ ਇੱਕ ਦੋ ਦਿਨ 'ਚ ਮਾਮਲਾ ਠੰਡਾ ਪੈ ਗਿਆ ਫਿਰ ਲਾ ਲਾਂਗੇ ਜੀ। ਕਰੈਚਰ ਇੱਕ ਛੱਡ ਗਿਆ, ਇਹ ਵੀ ਪਤਾ ਨਹੀਂ ਕਿਹਦਾ ਕਰੈਚਰ ਹੈ, ਇੰਨਾ ਦੁਨੀਆ ਭਰ ਦਾ ਚੱਲ ਰਿਹਾ ਹੁਣ ਵੀ। ਬਾਕੀ ਕਰੈਚਰ ਵਾਲੇ ਤਾਲਾ ਮਾਰ ਕੇ ਚੱਲ ਗਏ, ਗੱਡੀਆਂ ਭਰੀਆਂ ਵਾ ਸਾਈਡਾਂ ਤੇ ਵੜਦੀਆਂ, ਸਾਹਮਣੇ ਦਿਖਦੀਆਂ ਭਰੀਆਂ ਗੱਡੀਆਂ ਖੜੀਆਂ। ਕਿਆ ਚੱਕਰ ਹੈ? ਜੇ ਲੀਗਲ ਹੈ ਤਾਂ ਚਲਾਨ, ਜੇ ਹੁਣ ਗੱਲ ਹੈ ਕੱਲ੍ਹ ਤੇ ਬਾਅਦ ਤਾਂ ਕੋਈ ਪ੍ਰਸ਼ਾਸਨ ਜਾਂ ਪਰਸੋਂ ਬੈਠ ਕੇ ਅਸੀਂ ਕੋਲ ਬੈਠਾਂਗੇ, ਲਿਆਣ ਦੇ ਕਿਹੜਾ ਆਉਂਦਾ ਲੀਗਲ ਹੈ। ਬਿਲਕੁਲ ਇਹ ਦੋ ਨੰਬਰ ਦਾ ਕੰਮ ਹੈ, ਇਹਦੀ ਸਿਰਫ ਲੁੱਟ ਹੋ ਕੇ ਨਿੱਜੀ ਜੇਬਾਂ ਦੇ ਵਿੱਚ ਜਾ ਰਹੀ। ਸਾਰਾ ਜਿਹੜਾ ਤੰਤਰ ਸੰਤਰ ਰਲਿਆ ਫਿਰਦਾ, ਸਾਰੇ ਮੰਤਰੀ ਸ਼ੰਤਰੀ ਸਾਡੇ ਰਲੇ ਫਿਰਦੇ, ਹੋਰ ਇਹਦੇ ਵੱਧ ਗਿਆ ਕੋਈ ਨਹੀਂ ਕਰਾ ਸਕਦਾ। ਆਮ ਬੰਦੇ ਦੇ ਗੱਲ ਦੀ ਹੈ ਬਸ ਦੀ, ਜੇ ਤੁਸੀਂ ਕਹੋ ਵੀ ਮੈਂ ਕਰਾ ਲਈ, ਕੋਈ ਟਰਾਲੀ ਕੱਢ ਕੇ ਚੋਰੀ ਦੀ ਇੱਕ ਦਿਖਾ ਦੇ ਬਾਹਰ, ਮੈਂ ਕਹਿੰਦਾ ਇਹ ਤੁਹਾਨੂੰ ਦੋ ਮਿੰਟ 'ਚ ਨਾ ਫੜ ਲਿਆ। ਪਰ ਇਹ ਸਾਰਾ ਕੁਝ ਮਿਲ ਭੁਗਤਣਾ ਹੋ ਰਿਹਾ, ਸਾਰਾ ਜਿਹੜਾ ਰਲਿਆ ਬਾਈ ਆ ਦਿੱਲੀ ਤੱਕ ਇਹ ਸਾਡਾ ਜਿਹੜਾ ਪੈਸਾ ਲੁੱਟ ਲੁੱਟ ਕੇ ਲਾ ਰਹੇ। ਸੋ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਬਿਲਕੁਲ ਜੇ ਉਹ ਸੱਚੇ ਤੇ ਤਾਂ ਇੱਥਾ ਹੁਣ ਪਰਚੀ ਕੱਟਦੇ ਦਿਖਦੇ ਆ, ਬਿਲਕੁਲ ਉਹ ਭੱਜ ਗਏ ਇੱਥੋਂ। ਸੋ
ਜੇ ਸੱਚੇ ਤੇ ਤਾਂ ਕੋਈ ਬੰਦਾ ਆਂਦਾ, ਗੱਲ ਤਾਂ ਕਰਦਾ ਕੋਈ ਵੀ ਨਹੀਂ।
ਬਿਲਕੁਲ ਜੀ, ਕੋਈ ਫੋਨ ਨਹੀਂ ਆਇਆ, ਬਸ ਸਿਰਫ ਇਹੀ ਕਿਹਾ ਵੀ ਸਾਡਾ ਕੰਮ ਹੈ। ਜੇ ਕੰਮ ਹੈ ਤਾਂ ਕਿਆ ਕੰਮ ਹੈ, ਜੇ ਕਿਆ ਹੈ ਤਾਂ ਕਿੱਦਾਂ ਦੀ ਇਹ ਪਰਚੀ ਹੈ, ਕਿੱਥੇ ਨੂੰ ਇਹ ਪੈਸਾ ਜਾ ਰਿਹਾ।
ਹੂੰ ਹੂੰ।
ਬਿਲਕੁਲ ਇਹ ਦੂਜੇ ਕੰਮ ਹੈ ਦੋ ਨੰਬਰ ਦਾ ਸਾਰਾ। ਸੋ ਇਹ ਜੇ ਹੁਣ ਮੈਂ ਕਹਿਣਾ ਚਾਹੁੰਦਾ ਅੱਜ ਤਕਰੀਬਨ ਠੱਲਿਆ ਥੋੜਾ ਜਿਹਾ, ਅਗਰ ਇੱਕ ਅੱਧੇ ਦਿਨ ਦੇ ਵਿੱਚ ਬੰਦ ਨਾ ਹੋਇਆ ਤਾਂ ਅਸੀਂ ਪੱਕੇ ਤੌਰ ਤੇ ਧਰਨੇ ਵੀ ਲਾਵਾਂਗੇ ਔਰ ਇਹਨਾਂ ਦੇ ਜਿਹੜੀ ਕਰਾ ਕਰਾ ਕੇ ਪਰਚੇ ਕਰਾਵਾਂਗੇ, ਜਿੱਥੇ ਤੱਕ ਇਹ ਮਿੱਟੀ ਪੱਟੀ ਵੀ ਨਹੀਂ, ਸਾਰੇ ਬੰਦੇ ਦੀ ਨਿਸ਼ਾਨਦੇਹੀ ਕਰਾਵਾਂਗੇ। ਨਾ ਹੋਇਆ ਮੈਂ ਹਾਈ ਕੋਰਟ ਜਾਊਂਗਾ ਆਪਣੇ ਤੌਰ ਤੇ, ਨਹੀਂ ਵੀ ਇਹ ਸਾਡਾ ਇਲਾਕਾ ਜਿਹੜਾ ਲੁੱਟ ਲੁੱਟ ਕੇ ਲੈ ਜਾ ਰਹੇ, ਇਹਨਾਂ ਬੰਦਿਆਂ ਪਰ ਬਣਦੀ ਕਾਰਵਾਈ ਹੋਣੀ।
ਰਾਣਾ ਜੀ, ਪਲਾ- ਦੇਖੋ ਸਟੈਂਡ ਹੈ ਇਹ ਆ, ਤੁਸੀਂ ਦੱਸ ਸਕਦੇ ਹੋ ਬੱਸ ਸਟੈਂਡ ਹੈ ਇਹ। ਉਰੇ ਘੱਟੋ ਘੱਟ ਚਾਰ ਚਾਰ ਪੰਜ ਪੰਜ ਬੰਦੇ ਹਰ ਟਾਈਮ ਬੈਠੇ ਹੁੰਦੇ। ਪਿੰਡ ਵਾਲੇ ਤਾਂ ਪਰੇਸ਼ਾਨ ਇਹਦੇ ਬੈਠਣ ਤੋਂ। ਉਰੇ ਬੱਸ ਸਟੈਂਡ ਹੈ, ਕਿਸੇ ਨੇ ਬੱਸ ਲੈਣੀ ਹੋਵੇ ਨਾ, ਆਲੇ ਦੁਆਲੇ ਦੇ ਸਾਰੇ ਉਰੇ ਆ ਕੇ ਬੈਠਦੇ। ਪਰ ਹੁਣ ਦੀ ਡੇਟ ਦੇ ਵਿੱਚ ਇਹ ਪਰਚੀ ਵਾਲਿਆਂ ਦਾ ਇੱਕ ਅੱਡਾ ਬਣ ਗਿਆ। ਚਾਰ ਪੰਜ ਮੁੰਡੇ ਹਰ ਟਾਈਮ, ਜੇ ਕਿਸੇ ਨੇ ਬੱਸ ਲੈਣੀ, ਇੱਥੇ ਕੋਈ ਲੇਡੀਜ਼ ਬੈਠ ਨਹੀਂ ਸਕਦੀ। ਠੀਕ ਹੈ ਜੀ, ਇਹ ਬਹੁਤ ਗਲਤ ਹੈ। ਅੱਛਾ ਜੇ ਠੀਕ ਹੈ ਤਾਂ ਜਿੱਦਾਂ ਵੀਰ ਭਾਜੀ ਨੇ ਕਿਹਾ, ਜੇ ਚੰਗੇ ਤੇ ਤਾਂ ਬੈਠੇ ਰਹਿੰਦੇ, ਸਾਫ ਸੁਥਰੇ ਥੇ ਤਾਂ ਪਰਚੀਆਂ ਕੱਟਦੇ, ਹੁਣ ਉਹ ਕਿੱਥੇ ਚਲ ਗਏ? ਸੋ ਇਸ ਕਰਕੇ ਜੇ ਇਹ ਠੱਲ ਪੈਂਦੀ ਤਾਂ ਠੀਕ ਹੈ, ਨਹੀਂ ਫਿਰ ਕੋਈ ਬੜਾ ਸੰਘਰਸ਼ ਜਿਹੜਾ ਉਹ ਜ਼ਿਆਦਾ ਦੂਰ ਨਹੀਂ ਹੈ, ਇੱਕ ਅੱਧੇ ਦਿਨ 'ਚ ਮਿੱਢ ਹੋ ਜਾਣਾ।
ਇੱਥੇ ਹੀ ਧਰਨਾ ਲੱਗੂਗਾ।